ਮੋਹਾਲੀ ਦੇ ਵਿੱਚ ਕੁਝ ਪ੍ਰਵਾਸੀਆਂ ਦੇ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉੱਥੇ ਹੀ ਇਸ ਕਤਲ ਦੇ ਦੌਰਾਨ ਕਾਫੀ ਹੰਗਾਮਾ ਵੀ ਮਚਦਾ ਹੋਇਆ ਨਜ਼ਰ ਆਉਂਦਾ ਹੈ। ਹਾਲਾਂਕਿ ਕਿਰਚਾਂ ਨੌਜਵਾਨ ਦੇ ਮਾਰੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉੱਥੇ ਹੀ ਉਸ ਨੂੰ ਜਿਹੜਾ ਕਿ ਪ੍ਰਵਾਸੀਆਂ ਨੇ ਉਸ ਦਾ ਕਾਫੀ ਜਿਹੜਾ ਕਿ ਬੇਰਹਿਮੀ ਦੇ ਨਾਲ ਕਤਲ ਕੀਤਾ, ਤੇ ਇਸ ਤੋਂ ਬਾਅਦ ਲਗਾਤਾਰ ਹੁਣ ਪੰਜਾਬ ਉਸ ਨੌਜਵਾਨ ਦੇ ਹੱਕ ਦੇ ਵਿੱਚ ਇਨਸਾਫ ਮੰਗਦਾ ਹੋਇਆ ਨਜ਼ਰ ਆ ਰਿਹਾ ਹੈ। ਜਿੱਥੇ ਇੱਕ ਤੁਹਾਨੂੰ ਦੱਸਦੇ ਹਾਂ ਕਿ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਅਮਿਤੋਜ ਮਾਨ ਹੈ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਭਿੜਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਇਨਸਾਫ ਦੀ ਜਿਹੜੀ ਕਿ ਮੰਗ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ ਇਸ ਕਤਲ ਮਾਮਲੇ ਦੇ ਵਿੱਚ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਹਿਲਾਂ ਜਿਹੜੇ ਬੰਦੇ ਰਾਤ ਨੂੰ ਕਿਰਚਾਂ ਲੈ ਕੇ ਘੁੰਮ ਰਹੇ ਨੇ ਤੇ ਇੱਕ ਸੈਕਿੰਡ 'ਚ ਇਕੱਠੇ ਹੁੰਦੇ ਨੇ, ਇਹ ਆਰਗੇਨਾਈਜ਼ਡ ਵਿੱਚ ਇੱਕ ਤਰ੍ਹਾਂ ਦਾ ਕ੍ਰਾਈਮ ਹੈ। ਇਹ ਆਰਗੇਨਾਈਜ਼ਡ ਕ੍ਰਾਈਮ ਹੋ ਰਿਹਾ ਹੈ ਔਰ ਇਹ ਟੋਟੈਲਿਟੀ 'ਚ ਹੋ ਰਿਹਾ ਆ। ਜਿਹੜਾ ਇਹ ਜਗਤਪੁਰੇ ਦੇ ਨਾਲ ਦੇ ਰਹਿਣ ਵਾਲੇ ਆ, ਉੱਥੇ ਸਾਢੇ ਛੇ ਹਜ਼ਾਰ ਵੋਟ ਦਾ ਪਹਿਲਾਂ ਵੀ ਰੌਲਾ ਪੈ ਚੁੱਕਿਆ ਹੈ, ਜਗਤਪੁਰੇ ਪਿੰਡ 'ਚ ਪਾ ਰਹੇ ਸੀ। ਅਸੀਂ ਆਨੇ ਇਹਨੂੰ ਆਰਗੇਨਾਈਜ਼ ਕ੍ਰਾਈਮ 'ਚ ਲਿਆ ਜਾਵੇ, ਪਹਿਲੀ ਗੱਲ। ਦੂਜੀ ਗੱਲ, ਉਹਦੇ ਨਾਲ ਜਿੰਨੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹ ਸਾਰੇ ਜੁੜੇ ਹੋਏ ਨੇ, ਉਹ ਅਰੈਸਟ ਕੀਤੇ ਜਾਣ। ਕੀ ਉਹਨਾਂ ਨੂੰ ਇਹ ਪਤਾ ਨਹੀਂ ਕਿ ਕਿਰਚਾਂ ਲੈ ਕੇ ਘੁੰਮ ਰਹੇ ਨੇ? ਐਡੀ ਕਿਰਚ ਬਾਈ ਜੀ, ਉਹ ਵੀ ਕਿਵੇਂ ਪਾਈ ਆ ਉਹਨੇ, ਐ ਮਾਰੀ, ਮਾਰ ਕੇ ਉਹਨੂੰ ਘੁਮਾਇਆ ਤੇ ਫੇਰ ਬਾਹਰ ਕੱਢੀ ਹੈ। ਉਹਦੇ ਨਾਲ ਲੀਵਰ ਪੰਚਰ ਹੋਇਆ। ਲੀਵਰ ਪੰਚਰ ਹੋਣ ਤੋਂ ਬਾਅਦ ਕੀ ਹੁੰਦਾ ਦੱਸੋ? ਲੰਗਸ ਗਏ ਵਿੱਚ ਹੀ। ਪਹਿਲੀ ਗੱਲ ਇਹ ਕੀਤਾ ਜਾਵੇ। ਦੂਜੀ ਗੱਲ ਸਰ, ਜਿਹੜੀ ਮੋਸਟ ਇੰਪੋਰਟੈਂਟ ਹੈ, ਇੱਥੇ ਕੁੰਬੜਾ ਕਾਂਡ ਹੋਇਆ, ਹੁਸ਼ਿਆਰਪੁਰ ਹਰਵੀਰ ਕਾਂਡ ਹੋਇਆ, ਲੁਧਿਆਣੇ ਕਿੰਨੇ ਕਾਂਡ ਹੋਏ ਨੇ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਇਹਦੇ ਤੇ ਕਾਨੂੰਨ ਬਣਾਇਆ ਜਾਵੇ। ਕਾਨੂੰਨ ਤੱਕ ਇੱਕ ਸਾਲ ਪਹਿਲਾਂ, ਬਲਕਿ ਸਵਾ ਸਾਲ ਹੀ ਹੋ ਗਿਆ ਜੀ ਕੁੰਬੜਾ ਕਾਂਡ ਨੂੰ, ਸਵਾ ਸਾਲ ਪਹਿਲਾਂ ਇਹ ਡਿਸਾਈਡ ਹੋਇਆ ਸੀ ਕਿ ਇਹਨਾਂ ਦੀ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਹੋਊਗੀ। ਸੁਣ ਲਓ ਸਰ, ਮੈਨੂੰ ਮੈਨੂੰ ਇੱਕ ਵਾਰੀ ਗੱਲ ਕਹਿ ਲੈਣ ਦਿਓ ਸਰ, ਤੁਸੀਂ ਜਿਵੇਂ ਤੁਸੀਂ ਕੀਤਾ ਮੈਨੂੰ ਗੱਲ ਕਰ ਲੈਣ ਦਿਓ। ਤੁਸੀਂ ਮੈਨੂੰ ਇਹਦਾ ਇੱਕ ਦੱਸ ਦਿਓ ਲੈ ਵੀ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਇਹ ਕਿੰਨੇ ਜਣੇ ਨੇ, ਇਹਨਾਂ ਦੇ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਹੋਈ ਸੀ ਕਿ ਨਹੀਂ ਹੋਈ ਸੀ? ਜੇ ਨਹੀਂ ਹੋਈ ਸੀ ਤਾਂ ਕਿਉਂ ਨਹੀਂ ਹੋਈ ਸੀ ਤੇ ਹੁਣ ਅੱਗੇ ਤੋਂ ਕੀ ਕਰਨ ਵਾਲੇ ਆ? ਐਂਡ ਅਬਵ ਆਲ ਲਾਸਟ, ਇਹ ਕਾਨੂੰਨ ਬਣਨਾ ਚਾਹੀਦਾ। ਇਹ ਨੀਤੀਗਤ ਫੈਸਲਾ ਹੈ। ਨੀਤੀਗਤ ਫੈਸਲਾ ਤੁਹਾਡੇ ਹੱਥ 'ਚ ਨਹੀਂ, ਉਹ ਮੁੱਖ ਮੰਤਰੀ ਦੇ ਹੱਥ 'ਚ ਹੈ। ਮੁੱਖ ਮੰਤਰੀ ਫੋਰਟੀਜ਼ ਦੇ ਵਿੱਚ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਡੋਮੀਸਾਈਲ ਕਾਨੂੰਨ ਨਾ ਬਣਾਉਣ ਦੇ ਪਿੱਛੇ ਵਜ੍ਹਾ ਕੀ ਹੈ? ਜਿਹੜਾ ਅੱਧਾ ਹਿੰਦੁਸਤਾਨ ਬਣਾ ਚੁੱਕਿਆ ਹੈ, ਉਹ ਅਸੀਂ ਕਿਉਂ ਨਾ ਬਣਾਈਏ ਕਾਨੂੰਨ? ਸਾਡੀ ਇਹ ਮੰਗ ਹੈ ਕਿ ਕਿਉਂ ਨਹੀਂ ਹੋ ਰਿਹਾ ਗਾ? ਇਸ ਕਰਕੇ ਆ ਸਾਡੀਆਂ ਮੰਗਾਂ ਦਾ ਜਵਾਬ ਹੋਊਗਾ। ਅਸੀਂ ਆਓ ਬੈਠੋ, ਆਓ ਵੇਖੋ, ਇੱਕ ਤੁਹਾਨੂੰ ਗੱਲ ਦੱਸ ਦਿਆਂ। ਤੁਹਾਨੂੰ ਪਤਾ ਬਲ ਸਾਹਿਬ, ਇਹ ਕੱਲਾ ਮੁੰਡਾ ਹੈ, ਉਹ ਬੈਠਾ ਪਿਓ ਸਾਹਮਣੇ ਉਹਦਾ, ਕੱਲਾ ਮੁੰਡਾ ਹੈ ਔਰ ਸ਼ਰੀਫ ਮੁੰਡਾ ਹੈ। ਆ ਕੇ ਮਹਾਸ਼ਿਵਰਾਤਰੀ ਤੇ ਉਹ ਮੱਥਾ ਟੇਕਣ ਆਏ ਦੋਸਤ, ਉਹ ਖੜ ਕੇ ਬਾਹਰ ਆਂਦੇ ਯਾਰ ਮੱਥਾ ਟੇਕਿਆ ਜਾ ਕੇ। ਜਨਮ ਦਿਨ ਸੀਗਾ ਉਹਦਾ, ਦੂਜਾ ਮੁੰਡਾ ਜਿਹੜਾ ਗਿਆ ਸੀ ਉਹਦਾ ਜਨਮ ਦਿਨ ਸੀ, ਉਹ ਮਹਾਸ਼ਿਵਰਾਤਰੀ ਦੇ ਮੰਦਿਰ 'ਚ ਮੱਥਾ ਟੇਕਣ ਗਏ, ਬਾਹਰ ਖੜੇ ਸ਼ਰਾਫਤ ਨਾਲ। ਇਹ ਬੰਦਿਆਂ ਦਾ ਕੀ ਆਪਾਂ ਇਹੋ ਜਿਹੇ ਬੰਦੇ ਜਾਂ ਇਹੋ ਜਿਹੀਆਂ ਚੀਜ਼ਾਂ ਕੰਟੀਨਿਊ ਹੋਣਗੀਆਂ ਸਰ? ਨਹੀਂ ਹੋਣਗੀਆਂ ਨਾ?
ਚਲੋ ਮੈਨੂੰ
ਤੁਸੀਂ ਦੱਸੋ, ਦੱਸੋ, ਦੱਸੋ।
ਜਿਹੜੇ ਤਾਂ ਪਹਿਲਾਂ ਇਹ ਬੰਦਿਆਂ ਨੇ ਸਾਡੀਆਂ ਟੀਮਾਂ ਗਈਆਂ ਵੀ ਨੇ ਲੱਭਣ। ਜਿਹੜੀ ਤੁਸੀਂ ਵੈਰੀਫਿਕੇਸ਼ਨ ਵਾਲੀ ਗੱਲ ਕੀਤੀ ਹੈ, ਠੀਕ ਹੈ ਨਾ, ਉਹ ਵੀ ਬਲ ਸਾਹਿਬ ਕਿਸੇ ਨੂੰ ਭਾਵੇਂ ਬੰਦੇ ਘਰੇ ਹੈ ਨਹੀਂ, ਉਹ ਮਕਾਨ
ਮੈਂ ਉਹ ਕਹਿਤਾ ਜੀ,
ਦੇਖਿਓ ਮਾੜਾ ਸਾਈਡ ਤੇ ਹੋ ਜਾਓ।
ਮਾਲਕਾਂ ਵੀ ਬੁਲਾ ਕੇ ਵੈਰੀਫਾਈ ਕਰੀਏ ਕਿ ਆਪਾਂ ਵੈਰੀਫਿਕੇਸ਼ਨ ਕੀਤੀ ਕਿ ਨਹੀਂ, ਠੀਕ ਹੈ ਨਾ?
ਮੈਂ ਕਹਿਤਾ ਉਹ ਹੁਣੇ ਓਰੀਜਨਲ ਵੀ ਜੇ ਇੱਥੇ ਗਈ ਹੈ।
ਵੀਲ ਟਰੇਸ, ਠੀਕ ਹੈ ਜੀ।
ਹੁਣ ਕਈ ਬੋਰਨ ਐਂਡ ਬਰੋਟ ਅਪ ਇੱਥੋਂ ਦੇ ਹੋਏ ਹੋਏ ਆ ਨਾ।
ਸੈਕਿੰਡ, ਜਿਹੜੀ ਤੁਸੀਂ ਡੋਮਿਸਾਈਲ ਵਾਲੀ ਗੱਲ ਕੀਤੀ, ਉਹ ਸਾਡੇ ਡੋਮੇਨ 'ਚ ਹੈ ਨਹੀਂ। ਅਸੀਂ ਤੁਸੀਂ ਇਸ ਬਾਰੇ ਜੇ ਕੋਈ ਪਹਿਲਾਂ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਜਾਂ ਕੁਛ, ਉਹ ਵੀ ਅਸੀਂ ਤੁਹਾਡਾ ਇੱਕ ਮੈਸੇਜ ਪਹੁੰਚਾ ਦਿਓ, ਆਪਾਂ ਸਿਵਲ ਸਾਈਡ ਤੋਂ ਕੋਈ ਬੁਲਾ ਕੇ ਹੈ ਨਾ, ਉਹ ਤੁਹਾਨੂੰ ਤੇ ਸਰਕਾਰ ਲੈਵਲ ਤੇ ਇਹਨੂੰ ਕੰਸੀਡਰ ਹੋ ਰਿਹਾ ਕਿ ਨਹੀਂ ਹੋ ਰਿਹਾ, ਉਹ ਤੁਹਾਨੂੰ ਦੱਸ ਦੇ।
ਮੈਂ ਇੱਥੇ ਰੋਕ ਕੇ ਤੁਹਾਨੂੰ ਇੱਕ ਗੱਲ ਕਰ, ਸਰ ਸਰ ਇੱਕ ਮਿੰਟ ਸਰ। ਸਰ, ਇੱਥੇ ਜਦੋਂ ਕੁੰਬੜਾ ਕਾਂਡ ਹੋਇਆ ਸੀ ਨਾ, ਬੱਲ ਸਾਹਿਬ ਦੇ ਨਾਲ ਇੱਕ ਐਸਡੀਐਮ ਖੜੀ ਸੀ, civil administration, and we discuss, ਸਾਰੇ ਪੰਜਾਬ ਦਾ ਮੀਡੀਆ ਸੀ ਉੱਥੇ। What we discuss what we discuss that time ਕਿ ਸ- ਇਹ ਤੁਹਾਡੇ ਹੱਥ 'ਚ ਨਹੀਂ। ਉਹਨੇ ਮੈਡਮ ਨੇ ਕਿਹਾ ਸਾਨੂੰ, ਮੈਂ ਕਿਹਾ ਵੀ ਐਗਰੀ, ਤੁਹਾਡੇ ਹੱਥ 'ਚ ਨਹੀਂ। ਕੀ ਤੁਸੀਂ ਚੀਫ ਸੈਕਟਰੀ ਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਹੋ? ਇੱਕ ਚੌਂਕ ਦੇ ਵਿੱਚ ਲਾਸ਼ ਪਈ ਹੋਈ ਹੈ, ਇੱਕ ਹਸਪੀਟਲ 'ਚ ਪਈ ਹੋਈ ਹੈ, ਹੰਗਾਮੀ ਹਾਲਤ ਹੈ, ਦੋ ਦਿਨ ਦੀ ਏਅਰਪੋਰਟ ਰੋਡ ਬੰਦ ਹੈ। Can you explain ਅਸ ਕਿ ਤੁਸੀਂ ਚੀਫ ਸੈਕਟਰੀ ਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਹੋ, ਇਹ ਕਾਨੂੰਨ ਬਣੂਗਾ ਕਿ ਨਹੀਂ? ਆਂਦੇ ਜੀ ਇੱਕ ਮਹੀਨੇ 'ਚ ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਮਤਲਬ ਤਾਂ ਮੈਡਮ ਦਾ ਨਾਮ ਦਮਨ ਜਾਂ ਕੁਝ ਸੀਗਾ, ਐਸਡੀਐਮ, ਪੁੱਛ ਲਓ ਉਹਨਾਂ ਤੋਂ। ਮੇਰੀ ਗੱਲ ਤੁਹਾਨੂੰ ਮੈਂ ਦੱਸ ਦਿਆਂ।
ਦੇਖੋ, ਉਹ ਕੰਮ ਗੱਲ ਹੈ ਕਿ ਉਹ ਹੈ ਹੀ ਉਦੋਂ ਉਹ ਮੈਂ ਨਾਲ ਉਹ ਮੈਂ ਮੈਂ ਵੀ ਮੈਂ ਮੈਂ ਵੀ ਤੁਹਾਡੇ ਨਾਲ ਉਹੀ ਵਰਡ ਵਰਤ ਰਿਹਾ ਕਿ ਅਸੀਂ ਵੀ ਉਹਨਾਂ ਤੋਂ ਸਟੇਟਸ ਹੀ ਪੁੱਛਣਾ।
ਸਰ ਸਰ ਇਹ ਨਹੀਂ ਗੱਲ ਸਰ, ਆ ਸਾਡੇ ਲਈ ਉਦੋਂ ਉਹ ਸਰਕਾਰ ਹੈ।
ਮੈਂ ਆਹੀ ਤਾਂ ਕਹਿ ਰਿਹਾ ਸੀ, ਮੈਨੂੰ ਵਿੱਚ ਹੀ ਕੱਟਤਾ ਸੀ।
ਬਿਲਕੁਲ ਪੁੱਛੋ। ਔਰ ਤੁਸੀਂ ਉਹ ਦਮਨ ਜੀ ਨੂੰ ਮੈਂ ਕਿਹਾ, ਆਂਦੇ ਜੀ ਇੱਕ ਮਹੀਨੇ ਚ ਤੁਹਾਨੂੰ ਦੱਸਾਂਗੇ, ਇੱਕ ਮਹੀਨੇ ਚ। ਔਰ ਪਤਾ ਕੀ ਆਂਦੇ? ਇੱਕ ਮਹੀਨੇ ਚ ਦੱਸ। ਮੈਂ ਕਿਹਾ ਕਿਵੇਂ ਦੱਸੂਗੇ? ਆਂਦੇ ਜਾਂ ਤਾਂ ਮੀਡੀਆ ਰਾਹੀਂ ਦੱਸਾਂਗੇ ਜਾਂ ਪਬਲਿਕ ਨੋਟਿਸ ਰਾਹੀਂ ਦੱਸਾਂਗੇ, ਇੱਕ ਮਹੀਨੇ ਚ ਤੁਹਾਨੂੰ ਜਵਾਬ ਦੇਵਾਂਗੇ। Can you believe, ਉਹ ਤੋਂ ਬਾਅਦ ਮੇਰੇ ਕੋਲੇ ਉਹਨਾਂ ਦੇ ਭੇਜੇ ਹੋਏ ਮੈਸੇਜੇਸ ਨੇ, ਮੈਂ ਉਹਨਾਂ ਨੂੰ ਮੈਸੇਜੇਸ ਭੇਜੇ, ਕਾਲਾਂ ਕੀਤੀਆਂ ਬਲ ਸਾਹਿਬ, ਇੱਕ ਕਾਲ ਦਾ ਜਵਾਬ ਨਹੀਂ, ਇੱਕ ਮੈਸੇਜ ਦਾ ਜਵਾਬ ਨਹੀਂ ਆਇਆ ਕਿ ਕੀ ਹੋਇਆ। ਇਹ ਕਾਰਨ ਕੀ ਹੁੰਦਾ ਸਰ ਕਿ ਜਦੋਂ ਆਪਾਂ ਥੋੜਾ ਜਿਹਾ ਇਹਨੂੰ ਮਸਲੇ ਨੂੰ ਪਾਸੇ ਕਰ ਦਈਏ, ਬਾਅਦ ਚ ਚੱਲੀ ਜਾਣ ਦਿਓ।
ਚਲੋ, ਮੇਰੀ ਮੇਰੀ ਮਾਨ ਸਾਹਿਬ।